ਆਪਾਂ ਨੀਤੀਆਂ ਤੇ ਤੇ ਮੁੱਦਿਆਂ ਤੇ ਨਹੀਂ ਆ ਰਹੇ, ਇਹ ਸਾਡਾ ਕਸੂਰ ਆ। ਅਮਰੀਕਾ 'ਚ ਇਲੈਕਸ਼ਨ ਹੋਏ, ਉਹਨਾਂ ਦਾ ਰਾਸ਼ਟਰਪਤੀ ਬਣਿਆ, ਤਿੰਨ ਵਾਰੀ ਟੀਵੀ ਦੇ ਉੱਤੇ ਬਹਿਸ ਹੋਈ, ਜਿਹਦੇ 'ਚ ਉਹਨਾਂ ਨੇ ਦੱਸਿਆ ਕਿ ਸਾਡੀਆਂ ਨੀਤੀਆਂ ਕੀ ਹੋਣਗੀਆਂ ਸਾਰੀਆਂ। ਪੰਜਾਬ ਦੇ ਮੈਂ ਤੁਹਾਨੂੰ ਗਿਣ ਕੇ ਕਹਿ ਦਿੰਦਾ, 32 ਤੋਂ 33 ਮੁੱਦੇ ਨੇ। ਜੇ ਕਿਤੇ ਉਹਦੇ ਤੇ ਆਪਾਂ ਡਿਟੇਲ 'ਚ ਪੜ੍ਹ ਲਈਏ ਤੇ ਉਹਦੇ ਹਿਸਾਬ ਨਾਲ ਵੋਟ ਪਾ ਲਈਏ, ਮੈਂ ਤੁਹਾਨੂੰ ਲਿਖ ਕੇ ਦਿੰਦਾ, ਸਾਨੂੰ ਬਾਹਰ ਜਾਣ ਦੀ ਲੋੜ ਨਹੀਂ ਪੈਣੀ, ਆਹੀ ਕੈਨੇਡਾ ਬਣ। ਪਰ ਕਰੋ ਤਾਂ ਸਹੀ ਯਾਰ, ਇਹ ਤਾਂ ਕਿਸੇ ਬਾਹਰਲੇ ਨੇ ਨਹੀਂ ਕਰਨਾ। ਹੁਣ ਜਦੋਂ ਜਾਂ ਜਿਹੜੇ ਦੋ ਤਿੰਨ ਹੋਰ ਨੇ ਦੂਜੀਆਂ ਪਾਰਟੀਆਂ ਦੇ, ਕਦੇ ਵੀ ਆਉਣ, ਉਹਨਾਂ ਨੂੰ ਪੁੱਛਿਓ ਜੇ ਸਰ। ਆਹੀ ਅਸੀਂ ਤਲਵੰਡੀਆਂ ਅਕਲੀਆ ਖੜ ਕੇ ਪੁੱਛਿਆ ਸੀ। ਉਹ ਮੈਂ ਕਿਹਾ, ਤੁਹਾਡੇ ਪਬਲਿਕ ਹੀਅਰਿੰਗ ਹੋ ਰਹੀ ਹੈ, ਤੁਹਾਡੀ ਜ਼ਿੰਦਗੀ ਬਿਮਾਰ ਰਹੂਗੀ ਜਾਂ ਤੰਦਰੁਸਤ, ਉਹਦਾ ਫੈਸਲਾ ਹੋਣਾ ਹੈ। ਤੁਹਾਡਾ ਐਮਐਲਏ ਕਿੱਥੇ ਹੈ? ਕਹਿੰਦੇ ਹੈ ਨਹੀਂ। ਆਪੋਜੀਸ਼ਨ ਵਾਲਾ ਕਿੱਥੇ ਹੈ? ਹੈ ਨਹੀਂ। ਤੇ ਸੀ ਕੌਣ? ਇਹਨਾਂ ਦਾ ਪਿੰਡ, ਇਹਨਾਂ ਦਾ ਇਲਾਕਾ ਤੇ ਜਾਂ ਅਸੀਂ ਸਾਰੇ ਉੱਥੇ। ਇਹ ਕਾਹਦੇ ਲਈ ਨੇ? ਠੇਕੇ ਲੈਣ ਲਈ, ਥਾਣੇਦਾਰ ਨੂੰ ਫੋਨ ਕਰਨ ਲਈ, ਤਹਿਸੀਲਦਾਰ ਨੂੰ ਫੋਨ ਕਰਨ ਲਈ, ਜਾਂ ਪੈਸੇ ਖਾ ਕੇ ਘਰ ਵੱਡੇ ਕਰਨ ਲਈ। ਆਵਾਜ਼ੇ ਖਲਕਤ ਨਗਾੜਾ ਏ ਖੁਦਾ। ਜਦੋਂ ਲੋਕ ਬੋਲ ਪੈਂਦੇ ਨੇ ਤਾਂ ਉੱਪਰ ਵਾਲਾ ਵੀ ਕਹਿ ਦਿੰਦਾ, ਠੀਕ ਹੈ। ਆਪਣੇ ਗੁਰੂ ਸਾਹਿਬ ਨੇ ਕਿਹਾ ਨਹੀਂ ਸੀ, ਸੰਗਤ ਦੀ ਅਹਿਮੀਅਤ ਕੀ ਹੈ? ਔਰ ਇੱਕ ਹੋਰ ਗੱਲ, ਭਗਵੰਤ ਮਾਨ ਜੀ, ਤੁਸੀਂ ਬੜਾ ਚੌੜਾ ਹੋ ਕੇ ਕਹਿੰਦੇ ਆ 50,000 ਨੌਕਰੀ ਦਿੱਤੀ, ਜਦਕਿ 50,000 ਚੋਂ ਪੰਜਾਬ ਵਾਲਿਆਂ ਨੂੰ 20,000 ਵੀ ਨਹੀਂ ਮਿਲੀ। ਪਰ ਮੰਨ ਲਓ ਦਿੱਤੀ, ਆਹ ਫੈਕਟਰੀ 'ਚ 18 ਬੰਦੇ ਆ ਜੀ, 15 ਤੋਂ 18 ਬੰਦੇ ਕੰਮ ਕਰਦੇ ਨੇ ਤੇ ਉਹ ਬਾਹਰਲੇ ਨੇ, ਪੰਜਾਬ ਦਾ ਕੋਈ ਨਹੀਂ। ਮਾੜਾ ਜਿਹਾ ਦੱਸੂਗੇ, ਇਹਨਾਂ ਦੀ ਨੌਕਰੀ ਵੀ ਗਿਣੀ ਹੋਈ ਹੈ 50,000 ਚ ਜਾਂ ਨਹੀਂ ਗਿਣੀ ਗਈ? ਆ ਬੈਠੇ ਕੰਮ ਕਰ ਸਕਦੇ ਨੇ, ਇਹਨਾਂ ਨੂੰ ਕਿਉਂ ਨਹੀਂ ਕੰਮ ਦਿੰਦੇ? ਇਹ ਬਾਹਰ ਵਾਲੇ ਹੀ ਮਿਲਦੇ ਆ ਤੁਹਾਨੂੰ। ਅਸੀਂ ਕਿੰਨੇ ਵਾਰੀ ਕਿਹਾ ਕਿ ਪੰਜਾਬ ਦੀਆਂ ਨੌਕਰੀਆਂ ਤੇ ਪੰਜਾਬ ਦੀ ਜ਼ਮੀਨ ਪੰਜਾਬ ਵਾਲਿਆਂ ਦੀ ਹੈ। ਇੱਥੇ ਡੋਮੀਸਾਈਲ ਦਾ ਕਾਨੂੰਨ ਬਣੇ, ਰਾਜਸਥਾਨ 'ਚ ਬਣਿਆ ਹੋਇਆ, ਹਿਮਾਚਲ 'ਚ ਬਣਿਆ ਹੋਇਆ, ਸਾਡੇ ਵਾਲਿਆਂ ਦੇ ਕੰਨਾਂ ਤੇ ਜੂੰ ਨਹੀਂ ਸਰਕਦੀ ਕਿ 3 ਸਾਲ ਅਗਲੀ ਸਰਕਾਰ ਫਿਰ ਅਗਰ ਇਹ ਜਿਹੀ ਖੱਚ ਬਣ ਗਈ ਤਾਂ ਲਿਖ ਕੇ ਲੈ ਲਓ, ਜਿਹੜੀਆਂ ਪਹਿਲੀਆਂ ਸੀ ਉਹ ਵੀ ਸਿਰੇ ਦੀਆਂ ਖੱਚ ਸੀ। ਜੇ ਇਹਦੀ ਫੇਰ ਬਣ ਗਈ, ਪੰਜਾਬ ਬਰਬਾਦੀ ਦੇ ਜਮਾਂ ਨੇੜੇ ਹੈ। ਫਿਰ ਇਹ ਇਹੋ ਜਿਹੇ ਲੈਵਲ ਤੇ ਪਹੁੰਚ ਜੂ ਕਿ ਆਪਾਂ ਚਾਹ ਕੇ ਵੀ ਇਹਨੂੰ ਵਾਪਸ ਨਹੀਂ ਖਿੱਚ ਪਾਵਾਂਗੇ। ਇਹ ਗਰੰਟੀ ਹੈ, ਚਾਹੇ ਰਾਜਨੀਤਿਕ ਹੋਵੇ।